ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ, ਸੋ ਬਹੁਤ ਵਧੀਆ ਆਫਰ ਲੈ ਕੇ ਆਏ। ਈਜੀ ਗੋਦਰੇਜ ਦੀ ਈਜੀ ਆ, ਇੱਕ ਕਿਲੋ ਇੱਕ ਕਿਲੋ ਦੀ ਈਜੀ ਆ, ਜਿਹਦੀ ਐਮ ਆਰ ਪੀ ਦੋ ਸੌ ਦਸ ਰੁਪਏ ਆ ਤੇ ਆਪਾਂ ਤੁਹਾਨੂੰ ਇਹ ਆਫਰ ਦੇ ਵਿੱਚ ਦੇ ਦੇਣੀ ਆ ਦਸ ਦਸੰਬਰ ਤੱਕ। ਇਹ ਦਸ ਦਸੰਬਰ ਤੱਕ ਆਫਰ ਰਹੇਗੀ। ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਐਮ ਆਰ ਪੀ ਦੀ ਦੋ ਸੌ ਦਸ ਰੁਪਏ ਆ, ਪਰ ਆਪਾਂ ਤੁਹਾਨੂੰ ਦਸ ਦਸੰਬਰ ਤੱਕ ਸਿਰਫ ਹੀ ਦੋ ਸੌ ਰੁਪਏ ਦੀ ਦੇ ਦੇਣੀ ਆ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਸੋ ਦੋ ਸੌ ਦਸ ਰੁਪਏ ਐਮ ਆਰ ਪੀ ਆ ਤੇ ਆਪਣਾ ਰੇਟ ਦੋ ਸੌ ਰੁਪਏ ਆ ਦਸ ਦਸੰਬਰ ਤੱਕ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ। ਤੇ ਜੇ ਹਾਲੇ ਤੱਕ ਦੋਸਤੋ ਤੁਸੀਂ ਆਪਣਾ ਚੈਨਲ, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਨਵੀਆਂ ਨਵੀਆਂ ਆਫਰਾਂ ਜਾਣਨ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰਾਂ ਦਾ ਵੀ ਫਾਇਦਾ ਹੋ ਸਕੇ। ਸੋ ਜੇ ਵੀਡੀਓ ਚੰਗੀ ਲੱਗਦੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਦੋਸਤ ਮਿੱਤਰਾਂ ਦਾ। ਸਤਿ ਸ਼੍ਰੀ ਅਕਾਲ ਜੀ।